ਧੰਨ Baba Shri Chand Ji. ਇੱਕ ਛੋਟੀ ਜਿਹੀ katha ਇਨਸਾਨ ਨੂੰ ਉਹ ਮਾਰਗ ਦਰਸ਼ਨ ਕਰਵਾ ਸਕਦੀ ਹੈ ਜਿਸ ਵਾਸਤੇ ਇਨਸਾਨ ਇਸ ਧਰਤੀ ਦੇ ਉੱਪਰ ਆਇਆ ਹੈ। ਇੱਕ ਵਾਰ ਇੱਕ ਰਾਜਾ ਆਪਣੇ ਸਿੰਘਾਸਨ ਤੇ ਬੈਠਾ ਸੀ। ਬਹੁਤ ਸਾਰੇ ਉਸਨੇ ਪੇਂਟਰ ਮੰਗਵਾਏ ਅਤੇ ਕਿਹਾ ਕਿ ਜੋ ਵੀ ਮੇਰੀ ਸਭ ਤੋਂ ਉੱਤਮ ਤਸਵੀਰ ਬਣਾਵੇਗਾ, ਉਸ ਨੂੰ ਮੂੰਹ ਮੰਗਿਆ ਇਨਾਮ ਦਿੱਤਾ ਜਾਵੇਗਾ। ਬਹੁਤ ਸਾਰੇ ਪੇਂਟਰ ਉਸ ਦੇ ਦਰਬਾਰ ਵਿੱਚ ਆਏ। ਕਈਆਂ ਨੇ ਆਪੋ ਆਪਣੀਆਂ ਤਸਵੀਰਾਂ ਬਣਾਈਆਂ। ਇੱਕ ਪੇਂਟਰ ਦੀ ਤਸਵੀਰ ਸਭ ਤੋਂ ਉੱਤਮ ਸੀ, ਜਿਸ ਵਿੱਚ ਰਾਜਾ ਸਿੰਘਾਸਨ ਉੱਪਰ ਬੈਠਾ ਸੀ ਅਤੇ ਲੋਕਾਂ ਨੂੰ ਨਿਰਦੇਸ਼ ਦੇ ਰਿਹਾ ਸੀ। ਇਸ ਤਰ੍ਹਾਂ ਉਹ ਉੱਤਮ ਤਸਵੀਰ ਰਾਜੇ ਨੇ ਆਪਣੇ ਦਰਬਾਰ ਵਿੱਚ ਲਗਾ ਲਈ। ਸਾਰੇ ਲੋਕ ਜਦੋਂ ਉਹ ਤਸਵੀਰ ਦੇਖਦੇ, ਰਾਜੇ ਦੀ ਬਹੁਤ ਸਾਰੀ ਪ੍ਰਸ਼ੰਸਾ ਹੁੰਦੀ ਅਤੇ ਲੋਕ ਬਹੁਤ ਸਿਫਤ ਕਰਦੇ ਰਾਜੇ ਦੀ ਕਿ ਰਾਜਨ, ਬਹੁਤ ਉੱਤਮ ਤਸਵੀਰ ਹੈ। ਇੱਕ ਦਿਨ ਮਹਾਤਮਾ ਰਾਜੇ ਦੇ ਦਰਬਾਰ ਵਿੱਚ ਆਏ ਅਤੇ ਰਾਜੇ ਨੂੰ ਕਹਿਣ ਲੱਗੇ ਕਿ ਰਾਜਨ, ਤੁਹਾਡੀ ਤਸਵੀਰ ਤਾਂ ਬਹੁਤ ਉੱਤਮ ਹੈ, ਪਰ ਇਸ ਵਿੱਚ ਇੱਕ ਕਮੀ ਹੈ। ਰਾਜਾ ਹੈਰਾਨ ਹੋ ਕੇ ਬੋਲਿਆ ਕਿ ਦੱਸੋ ਫਕੀਰ ਸਾਈਂ, ਕੀ ਕਮੀ ਹੈ? ਮਹਾਤਮਾ ਬੋਲੇ ਕਿ ਇਹ ਸੰਪੂਰਨ ਤਸਵੀਰ ਨਹੀਂ ਹੈ, ਆਪਣੀ ਆਤਮਾ ਦੀ ਤਸਵੀਰ ਵੀ ਬਣਵਾਓ, ਇਹ ਤਾਂ ਸਰੀਰ ਦੀ ਤਸਵੀਰ ਹੈ। ਰਾਜਾ ਬੋਲਿਆ ਕਿ ਤੁਸੀਂ ਮੇਰੀ ਆਤਮਾ ਦੀ ਤਸਵੀਰ ਬਣਾਓ, ਮੈਂ ਤੁਹਾਨੂੰ ਇਨਾਮ ਦੇਵਾਂਗਾ। ਮਹਾਤਮਾ ਦੂਸਰੇ ਦਿਨ ਕੋਰਾ ਕਾਗਜ਼ ਲੈ ਕੇ ਆਏ ਅਤੇ ਉਹ ਰਾਜੇ ਨੂੰ ਦੇ ਦਿੱਤਾ। ਰਾਜਾ ਦੇਖ ਕੇ ਬਹੁਤ ਹੈਰਾਨ ਹੋਇਆ ਅਤੇ ਬੋਲਿਆ ਕਿ ਹੇ ਫਕੀਰ ਸਾਈਂ, ਇਹ ਤਾਂ ਕੋਰਾ ਕਾਗਜ਼ ਹੈ। ਮਹਾਤਮਾ ਬੋਲੇ ਕਿ ਹਾਂ, ਇਹ ਤਾਂ ਕੋਰਾ ਕਾਗਜ਼ ਹੈ, ਇਹ ਤੇਰੀ ਅਸਲੀ ਆਤਮਾ ਦੀ ਤਸਵੀਰ ਹੈ। ਤੇਰੀ ਆਤਮਾ ਸਰੀਰ ਦੇ ਅੰਦਰ ਤਾਂ ਮੌਜੂਦ ਹੈ, ਪਰ ਉਸ ਦੇ ਗੁਣ ਬਾਹਰ ਪ੍ਰਗਟ ਨਹੀਂ ਹੋਏ। ਜਦੋਂ ਉਸ ਦੇ ਗੁਣ ਸਰੀਰ ਰਾਹੀਂ ਬਾਹਰ ਪ੍ਰਗਟ ਹੋਣਗੇ ਤਾਂ ਤੂੰ ਲੋਕਾਂ ਦੀ ਸਹਾਇਤਾ ਕਰੇਂਗਾ, ਪਰਮਾਤਮਾ ਦਾ ਸਿਮਰਨ ਕਰੇਂਗਾ ਅਤੇ ਨਿਮਰਤਾ ਤੇਰੇ ਸਰੀਰ ਵਿੱਚ ਪ੍ਰਵੇਸ਼ ਕਰੇਗੀ। ਇਸ ਤੋਂ ਬਾਅਦ ਰਾਜਾ ਬਹੁਤ ਹੈਰਾਨ ਹੋਇਆ ਅਤੇ ਫਕੀਰ ਨੂੰ ਬੋਲਿਆ ਕਿ ਹੇ ਫਕੀਰ ਸਾਈਂ, ਕਿਵੇਂ ਪਰਮਾਤਮਾ ਨੂੰ ਪ੍ਰਾਪਤ ਕਰਾਂ ਅਤੇ ਕਿਵੇਂ ਇਸ ਸਰੀਰ ਉੱਪਰ ਆਤਮਾ ਦਾ ਪ੍ਰਭਾਵ ਦਿਖਾਈ ਦੇਵੇਗਾ? ਰਾਜੇ ਨੂੰ ਮਹਾਤਮਾ ਨੇ ਨਾਮ ਜਪਣ ਵਾਸਤੇ ਕਿਹਾ। ਹੁਣ ਰਾਜੇ ਨੂੰ ਅਸਲੀ ਗਿਆਨ ਹੋਣਾ ਸ਼ੁਰੂ ਹੋ ਗਿਆ। ਇਸ ਤਰ੍ਹਾਂ ਉਸ ਤਸਵੀਰ ਨੂੰ ਹੁਣ ਰਾਜਾ ਸਿੰਪਲ ਸਮਝਣ ਲੱਗ ਪਿਆ ਅਤੇ ਇਹ ਕੋਸ਼ਿਸ਼ ਕਰਨ ਲੱਗਾ ਕਿ ਕੋਰੇ ਕਾਗਜ਼ ਦੇ ਉੱਪਰ ਵੀ ਤਸਵੀਰ ਬਣੇ ਇੱਕ ਸੱਚੀ ਆਤਮਾ ਦੀ, ਇੱਕ ਸੱਚੇ ਭਗਵਾਨ ਦੀ, ਕਿਉਂਕਿ ਆਤਮਾ ਵਿੱਚ ਹੀ ਭਗਵਾਨ ਵਸਦੇ ਹਨ ਅਤੇ ਜੋ ਕਾਗਜ਼ ਦੇ ਉੱਤੇ ਤਸਵੀਰ ਬਣੇਗੀ ਉਹ ਪਰਮਾਤਮਾ ਦੀ ਤਸਵੀਰ ਹੋਵੇਗੀ ਅਤੇ ਪਰਮਾਤਮਾ ਹੀ ਉਸ ਤਸਵੀਰ ਵਿੱਚ ਪ੍ਰਵੇਸ਼ ਕਰਨਗੇ। ਧੰਨ ਧੰਨ Baba Shri Chand Ji ਮਹਾਰਾਜ, ਕਿਰਪਾ ਕਰੋ।